ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਸਿਆਸੀ ਪਾਰਟੀਆਂ ਅਕਸਰ ਆਪਣੇ ਵਿਰੋਧੀਆਂ ਨੂੰ ਪਸੰਦ ਨਹੀਂ ਕਰਦੀਆਂ। ਉਹ ਕੋਈ ਨਾ ਕੋਈ ਬਹਾਨੇ ਲੱਭਦੀਆਂ ਨੇ ਉਹਨਾਂ ਨੂੰ ਟਾਰਗੇਟ ਕਰਨ ਦਾ, ਉਹਨਾਂ ਦੀ ਗਲਤੀ ਲੱਭਣ ਦਾ, ਅਤੇ ਜਦੋਂ ਮੌਕਾ ਮਿਲ ਜਾਂਦਾ ਹੈ ਤਾਂ ਉਹ ਕੋਈ ਕਸਰ ਨਹੀਂ ਛੱਡਦੀਆਂ ਉਹਨਾਂ ਤੇ ਤੰਜ ਕੱਸਣ ਦਾ ਅਤੇ ਉਹਨਾਂ ਦੀ ਲੱਤ ਖਿੱਚਣ ਦਾ। ਪਰ ਜਦੋਂ ਇਹ ਸਿਆਸੀ ਲੋਕ ਇੱਕ ਦੂਜੇ ਨੂੰ ਸ਼ਬਦਾਂ ਨਾਲ ਨਹੀਂ ਸਗੋਂ ਸਰੀਰਕ ਬਲ ਨਾਲ ਡਿਗਾਉਣ ਦੀਆਂ ਹਰਕਤਾਂ ਕਰਦੇ ਨੇ ਤਾਂ ਉਹ ਗੰਦੀ ਰਾਜਨੀਤੀ ਵਿੱਚ ਆ ਜਾਂਦਾ ਹੈ ਤੇ ਇਸ ਤਰ੍ਹਾਂ ਦਾ ਹੀ ਹੁਣ ਹੋਇਆ। ਇਹ ਕਿਸਨੇ ਕੀਤਾ ਹੈ, ਇਹ ਜਾਣਨ ਲਈ ਇਸ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਸੰਸਦ 'ਚ ਵੱਖ-ਵੱਖ ਮੁੱਦਿਆਂ ਤੇ ਹੰਗਾਮੇ ਹੁੰਦੇ ਰਹਿੰਦੇ ਨੇ, ਪਰ ਜੋ ਹੰਗਾਮਾ ਹਾਲ ਵਿੱਚ ਹੋਇਆ ਹੈ ਉਸਨੇ ਸਾਰਿਆਂ ਨੂੰ ਹੈਰਾਨੀ ਵਿੱਚ ਪਾ ਦਿੱਤਾ ਹੈ। ਦਰਅਸਲ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਕੁਝ ਅਜਿਹਾ ਕਰ ਦਿੱਤਾ ਹੈ ਜਿਸ ਕਰਕੇ ਉਹ ਚਰਚਾ ਦਾ ਵਿਸ਼ਾ ਬਣ ਗਏ ਨੇ। ਉਹਨਾਂ ਤੇ ਭਾਜਪਾ ਸੰਸਦ ਮੈਂਬਰ ਪ੍ਰਤਾਪ ਸਾਰੰਗੀ ਨੂੰ ਜ਼ਮੀਨ ਤੇ ਧੱਕਣ ਦਾ ਦੋਸ਼ ਹੈ। ਇਹ ਦੋਸ਼ ਖੁਦ ਪ੍ਰਤਾਪ ਸਾਰੰਗੀ ਨੇ ਲਾਏ ਨੇ।
राहुल गांधी एक एमपी को धक्का लगा, मेरे ऊपर गिर पड़ा और मैं नीचे गिर गया।
आपको किसने धक्का मारा? राहुल गांधी ने?
हाँ, राहुल गांधी ने।
राहुल गांधी ने धक्का मारा आपको?
राहुल गांधी ने।
कौन सी जगह पे सर? सर किस जगह पे? सर किस जगह पे, किस जगह पे?
सीढ़ी के ऊपर में मैं खड़ा हुआ था और राहुल गांधी ने आकर के एक एमपी को धक्का लगाया, वो मेरे ऊपर गिर पड़ा और मैं
कहाँ चोट लगी सर आपको? कहाँ चोट लगी सर? एक बार दिखा दीजिए। ओहो।
ਜਿਵੇਂ ਕਿ ਤੁਸੀਂ ਸੁਣਿਆ ਕਿ ਭਾਜਪਾ ਸਾਂਸਦ ਨੇ ਕੀ ਕਿਹਾ ਹੈ। ਉਹਨਾਂ ਕਿਹਾ ਕਿ ਮੈਂ ਸੰਸਦ ਭਵਨ ਦੀਆਂ ਪੌੜੀਆਂ ਤੇ ਖੜਾ ਸੀ, ਇਸ ਦੌਰਾਨ ਰਾਹੁਲ ਗਾਂਧੀ ਆਏ, ਉਹਨਾਂ ਨੇ ਸੰਸਦ ਮੈਂਬਰ ਵੀ ਉਹਨਾਂ ਨਾਲ ਪਹੁੰਚੇ ਤੇ ਉੱਥੇ ਪਹੁੰਚ ਕੇ ਰਾਹੁਲ ਗਾਂਧੀ ਨੇ ਇੱਕ ਸੰਸਦ ਮੈਂਬਰ ਨੂੰ ਧੱਕਾ ਦੇ ਦਿੱਤਾ। ਇਸ ਕਾਰਨ ਜਿਹੜਾ ਸੰਸਦ ਮੈਂਬਰ ਸੀ ਉਹਨਾਂ ਤੇ ਡਿੱਗ ਗਿਆ ਤੇ ਇਸ ਕਾਰਨ ਉਹ ਪੌੜੀਆਂ ਤੋਂ ਹੇਠਾਂ ਡਿੱਗ ਗਏ। ਇਸ ਦੌਰਾਨ ਜਿਵੇਂ ਰਾਹੁਲ ਗਾਂਧੀ ਅਤੇ ਕਾਂਗਰਸ ਹਰ ਵਾਰ ਕਰਦੀ ਹੈ, ਇਸ ਵਾਰ ਵੀ ਉਹਨਾਂ ਨੇ ਉਹੀ ਕੰਮ ਕੀਤਾ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਕਹਾਵਤ ਨੂੰ ਉਲਟਾ ਦਿੱਤਾ ਤੇ ਦੋਸ਼ ਭਾਜਪਾ ਦੇ ਮੱਥੇ ਮੜ ਦਿੱਤਾ। ਉਹਨਾਂ ਨੇ ਦਾਅਵਾ ਕੀਤਾ ਕਿ ਮੈਂ ਆਪਣੇ ਸੰਸਦ ਮੈਂਬਰਾਂ ਨਾਲ ਮਕਰ ਦੁਆਰ ਰਾਹੀਂ ਅੰਦਰ ਜਾ ਰਿਹਾ ਸੀ, ਪਰ ਗੇਟ ਤੇ ਖੜੇ ਭਾਜਪਾ ਆਗੂਆਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਝਗੜਾ ਹੋਇਆ ਅਤੇ ਉਹ ਹੇਠਾਂ ਡਿੱਗ ਪਏ। ਰਾਹੁਲ ਗਾਂਧੀ ਨੇ ਭਾਜਪਾ ਦੇ ਸੰਸਦ ਮੈਂਬਰਾਂ ਤੇ ਉਹਨਾਂ ਨੂੰ ਧਮਕੀਆਂ ਦੇਣ ਦਾ ਵੀ ਦੋਸ਼ ਲਗਾਇਆ। ਉਹਨਾਂ ਇਹ ਵੀ ਦੋਸ਼ ਲਾਇਆ ਕਿ ਭਾਜਪਾ ਅੰਬੇਡਕਰ ਅਤੇ ਸੰਵਿਧਾਨ ਦਾ ਅਪਮਾਨ ਕਰ ਰਹੀ ਹੈ। ਹਾਲਾਂਕਿ ਰਾਹੁਲ ਗਾਂਧੀ ਦੇ ਦੋਸ਼ਾਂ ਨੇ ਇੱਕ ਵਾਰ ਫਿਰ ਕਈ ਸਵਾਲਾਂ ਨੂੰ ਜਨਮ ਦੇ ਦਿੱਤਾ ਹੈ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਕੀ ਕੋਈ ਸੰਸਦ ਮੈਂਬਰ ਗਾਂਧੀ ਪਰਿਵਾਰ ਨੂੰ ਰੋਕ ਸਕਦਾ ਹੈ ਜਿਸ ਦਾ ਇੰਨਾ ਵੱਡਾ ਰੁਤਬਾ ਤੇ ਨਾਮ ਹੈ? ਸਵਾਲ ਇਹ ਵੀ ਹੈ ਕਿ ਜਦੋਂ ਰਾਹੁਲ ਗਾਂਧੀ ਨਾਲ ਝਗੜਾ ਹੋਇਆ ਸੀ ਕਿ ਉੱਥੇ ਦਖਲ ਦੇਣ ਲਈ ਕੋਈ ਸੁਰੱਖਿਆ ਮਾਰਸ਼ਲ ਨਹੀਂ ਸਨ? ਸਵਾਲ ਇਹ ਵੀ ਹੈ ਕਿ ਕੀ ਰਾਹੁਲ ਗਾਂਧੀ ਸੱਚ ਬੋਲ ਰਹੇ ਨੇ ਜਾਂ ਨਹੀਂ, ਕਿਉਂਕਿ ਜ਼ਖਮੀ ਭਾਜਪਾ ਦੇ ਐਮਪੀ ਨੇ।